ਕੇਂਦਰ ਕਿਸਾਨਾਂ ਦੇ ਨਾਲ ਹਮੇਸ਼ਾ ਗੱਲ ਕਰਨ ਦੇ ਲਈ ਰਾਜ਼ੀ ਹੋਈ ਹੈ, ਪਰ ਪਹਿਲਾਂ ਕਿਸਾਨ ਆਪਣਾ ਆਪਸੀ ਭਾਈਚਾਰਾ ਤਾਂ ਕਾਇਮ ਕਰ ਲੈਣ। ਜੇਕਰ ਕੇਂਦਰ ਸਰਕਾਰ ਕਿਸੇ ਨਾਲ ਗੱਲ ਕਰਨਾ ਵੀ ਚਾਹੇਗੀ ਤਾਂ ਕਰੇਗੀ ਕਿਸ ਦੇ ਨਾਲ? ਇਹ ਤਿੱਖੇ ਬੋਲਾਂ ਦਾ ਪ੍ਰਗਟਾਵਾ ਕੀਤਾ ਹੈ ਭਾਜਪਾ ਲੀਡਰ ਸ਼ਵੇਤ ਮਲਿਕ ਦੇ ਵੱਲੋਂ, ਜਿਨ੍ਹਾਂ ਨੇ jalandhar ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਤੇ ਕਿਸਾਨਾਂ ਦੇ ਉੱਪਰ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਅਸੀਂ ਕਿਸਾਨਾਂ ਦੇ ਲਈ ਹਮੇਸ਼ਾ ਆਪਣੇ ਰਾਹ ਖੋਲ੍ਹੇ ਨੇ, ਕੇਂਦਰ ਨੇ ਹਮੇਸ਼ਾ ਕਿਸਾਨਾਂ ਲਈ ਰਾਹ ਖੋਲ੍ਹੇ ਨੇ, ਪਰ ਕਿਸਾਨ ਆਪਣੇ ਰਸਤਿਆਂ ਨੂੰ ਆਪ ਬੰਦ ਕਰਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਕਿਹਾ ਕਿ ਜੇਕਰ ਕਿਸਾਨਾਂ ਨੇ ਕੇਂਦਰ ਦੇ ਨਾਲ ਕਿਸੇ ਵੀ ਤਰੀਕੇ ਦੀ ਗੱਲਬਾਤ ਕਰਨੀ ਹੈ ਤਾਂ ਪਹਿਲਾਂ ਉਹ ਇਕੱਠੇ ਹੋ ਜਾਣ, ਆਪਸੀ ਤਾਲਮੇਲ ਬਣਾ ਲੈਣ, ਕਿਉਂਕਿ ਕੇਂਦਰ ਇੱਕ ਧੜੇ ਦੇ ਨਾਲ ਗੱਲ ਕਰਕੇ ਖੁਸ਼ ਨਹੀਂ ਹੈ। ਆਓ ਸੁਣਦੇ ਹਾਂ।
ਡੱਲੇਵਾਲ ਸਾਹਿਬ ਦੀ ਅੱਛੀ ਸਿਹਤ ਦੇ ਲਈ ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਤੌਰ ਤੇ ਸ਼ੁਭ ਕਾਮਨਾਵਾਂ ਦੇਣਾ ਉਹਨਾਂ ਨੂੰ ਕਿ ਉਹ ਅੱਛੇ ਹੋਣ। ਕਾਰਨ ਇਹ ਹੈ ਕਿ ਇਸ ਵੇਲੇ ਕੇਂਦਰ ਸਰਕਾਰ ਹਮੇਸ਼ਾ ਗੱਲਬਾਤ ਲਈ ਅੱਗੇ ਆਈ। ਇਹ ਮੋਦੀ ਸਰਕਾਰ ਸੀਗੀ, ਚਲੋ ਕਾਨੂੰਨ ਬਣਾਏ ਸੀਗੇ ਇਹ ਸੋਚ ਕੇ ਕਿ ਕਿਸਾਨ ਦੀ ਸਮਰਿੱਧੀ ਹੋਏ, ਨਹੀਂ ਪਸੰਦ ਆਏ, ਉਹਨਾਂ ਨੇ ਕਾਨੂੰਨ ਵਾਪਸ ਲੈ ਲਏ। ਅੱਛਾ, ਮਿਨੀਮਮ ਸਪੋਰਟ ਪ੍ਰਾਈਸ ਦੋ ਹਜ਼ਾਰ ਪੰਜ ਦੇ ਵਿੱਚ ਲਾਗੂ ਹੋਈ। ਮੈਂ ਕਾਂਗਰਸ ਤੋਂ ਪੁੱਛਣਾ, ਦੋ ਹਜ਼ਾਰ ਚੌਦਾਂ ਤੱਕ ਕਿਉਂ ਨਹੀਂ ਇੰਪਲੀਮੈਂਟ ਕੀਤੀ? ਉਹ ਮਿਨੀਮਮ ਸਪੋਰਟ ਪ੍ਰਾਈਸ ਜੇ ਲਾਗੂ ਕੀਤੀ ਤੇ ਉਹ ਮੋਦੀ ਜੀ ਨੇ ਲਾਗੂ ਕੀਤੀ। ਉਸ ਤੋਂ ਬਾਅਦ ਉਹ ਮਿਨੀਮਮ ਸਪੋਰਟ ਪ੍ਰਾਈਸ ਨੂੰ ਵਧਾਇਆ ਕਿਹਨੇ ਆ? ਹੁਣ ਜਿਹੜੀਆਂ ਫਸਲਾਂ ਦੇ ਮੋਦੀ ਜੀ ਤੀਸਰੀ ਵਾਰੀ ਬਣੇ ਨੇ, ਉਹ ਬਣਾ ਵਧਾਇਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਉਸ ਤੋਂ ਬਾਅਦ ਕਿਸਾਨਾਂ ਦੇ ਲਈ ਜੋ ਕਿਸਾਨ ਸਨਮਾਨ ਨਿਧੀ ਪਹਿਲੀ ਵਾਰੀ ਕਿਹਨੇ ਸ਼ੁਰੂ ਕੀਤੀ ਹੈ? ਲੱਖਾਂ ਕਰੋੜ ਦਾ ਬਜਟ ਹੈ ਜੀ, ਛੇ ਹਜ਼ਾਰ ਰੁਪਏ ਜਿਹੜੇ ਕ੍ਰੈਡਿਟ ਹੁੰਦੇ ਨੇ ਮੋਦੀ ਜੀ ਨੇ। ਨੀਮ ਕੋਟਡ ਯੂਰੀਆ ਦਾ ਕ੍ਰੈਡਿਟ ਜਾਂਦਾ ਹੈ ਮੋਦੀ ਜੀ ਨੂੰ, ਕ੍ਰੌਪ ਇੰਸ਼ੋਰੈਂਸ ਦਾ ਕ੍ਰੈਡਿਟ ਜਾਂਦਾ ਹੈ ਮੋਦੀ ਜੀ ਨੂੰ। ਔਨ ਦਾ ਕੰਟਰੇਰੀ bhagwant maan ਜੀ, ਜਿਨ੍ਹਾਂ ਦੀ ਅਮੋਲ ਗਗਨ ਮਾਨ ਜਿਹੜੀ ਮੰਤਰੀ ਔਰ bhagwant maan ਜੀ ਨਾਲ ਸੀ, ਉਹਨਾਂ ਨੇ ਕਿਹਾ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਆਂਗੇ। ਇਲੈਕਸ਼ਨ ਤੋਂ ਪਹਿਲੇ ਝੂਠ ਬੋਲਿਆ, ਕੀ ਮਾਫ ਕੀਤਾ? ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਉਹ ਮਿਨੀਮਮ ਸਪੋਰਟ ਪ੍ਰਾਈਸ ਸਾਰੀ ਫਸਲਾਂ ਤੇ ਦਿਆਂਗੇ। ਅੱਜ ਹਰਿਆਣਾ ਚੌਦਾਂ ਤੋਂ ਵੱਧ ਇਹਨਾਂ ਤੋਂ ਵੱਧ ਫਸਲਾਂ ਦੇ ਉੱਤੇ ਮਿਨੀਮਮ ਸਪੋਰਟ ਪ੍ਰਾਈਸ ਦੇ ਰਿਹਾ। ਦੇਖੋ, ਇਹ ਫੈਡਰਲ ਸਿਸਟਮ ਹੈ, ਇਹਦੇ ਵਿੱਚ ਕੇਂਦਰ ਸਰਕਾਰ ਤੇ ਸਟੇਟ ਗਵਰਨਮੈਂਟ ਦੋਨੋਂ ਰਲ ਕੇ ਕੰਮ ਕਰਦੇ ਨੇ। ਕੇਂਦਰ ਸਰਕਾਰ ਨੇ ਤੇ ਆਪਣੀ ਡਿਊਟੀ ਨਿਭਾਤੀ ਹੈ। ਅੱਛਾ, ਟਾਕਸ ਦੇ ਵਿੱਚ ਵੀ ਅਸੀਂ ਬਵੰਜਾ ਯੂਨੀਅਨਸ ਦੇ ਨਾਲ ਬਾਰ-ਬਾਰ ਟਾਕ ਕੀਤੀ, ਇੱਥੋਂ ਤੱਕ ਕਿ ਅਸੀਂ ਘਰ ਆ ਗਏ। ਅਰਜੁਨ ਮੁੰਡਾ ਜੀ ਔਰ ਪਿਊਸ਼ ਗੋਇਲ ਜੀ ਚੰਡੀਗੜ੍ਹ ਵੀ ਆਏ ਗੱਲ ਕਰਨ ਲਈ। ਪਰ ਮੁਸ਼ਕਲ ਕੀ ਪੈ ਗਈ ਹੈ ਕਿ ਹੁਣ ਦੋ ਯੂਨੀਅਨਸ ਜਿਹੜੀਆਂ ਨੇ ਉਹ ਸੰਘਰਸ਼ ਕਰ ਰਹੀਆਂ ਨੇ ਔਰ ਬਾਕੀ ਯੂਨੀਅਨਸ ਜਿਹੜੀਆਂ ਨੇ ਨਾਲ ਨਹੀਂ। ਟਾਕ ਕਿਹਦੇ ਨਾਲ ਕਰਨ? ਸਾਡੀ ਕੇਂਦਰ ਸਰਕਾਰ ਪਿੱਛੇ ਨਹੀਂ ਹੈ। Talks are in continuation, but to whom they should talk? ਇਹ ਯੂਨੈਨਿਮਸ ਹੋ ਜਾਣ, ਅਸੀਂ ਹਰ ਗੱਲ ਤੇ ਟਾਕ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਆਮ ਆਦਮੀ ਪਾਰਟੀ ਸਰਕਾਰ ਨੇ ਝੋਨੇ ਦੀ ਖਰੀਦ ਢਾਈ ਮਹੀਨੇ ਕਿਉਂ ਤੜਫਾਇਆ ਕਿਸਾਨ ਨੂੰ? ਉਸ ਤੋਂ ਬਾਅਦ ਕੱਟ ਲਾਤਾ, ਤੁਹਾਨੂੰ ਪਤਾ ਹੀ ਹੈ ਝੋਨੇ ਦੇ ਜਿਹੜਾ ਕੱਟ ਲਾਇਆ ਇਹਨਾਂ ਨੇ। ਤੇ ਅੱਜ ਇਹ ਜਿਹੜਾ ਹੈਗਾ, punjab ਜਲ ਰਿਹਾ ਤੇ bhagwant maan ਜਿਹੜਾ ਨੀਰੋ ਹੈ, ਬੰਸਰੀ ਵਜਾ ਰਿਹਾ, ਤੇ ਉਸ ਲੈਵਲ ਤੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ, ਇਹ ਹਰਿਆਣੇ ਦੇ ਪੈਟਰਨ ਤੇ ਮਿਨੀਮਮ ਸਪੋਰਟ ਪ੍ਰਾਈਸ ਕਿਉਂ ਨਹੀਂ ਦੇ ਰਹੇ? ਇਹ ਗੁੰਮਰਾਹ ਕਰ ਰਹੇ ਨੇ ਕਿਸਾਨਾਂ ਨੂੰ, ਅਸਲੀ ਕਿਸਾਨਾਂ ਦੇ ਗੁਨਾਹਗਾਰ ਹੈਗੇ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਹੈ punjab ਦੀ, bhagwant maan ਦੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਬੀਜੇਪੀ ਲੀਡਰ ਦੇ ਇਸ ਬਿਆਨ ਤੋਂ ਬਾਅਦ ਹੁਣ ਕਿਸਾਨਾਂ ਦਾ ਕੋਈ ਬਿਆਨ ਸਾਹਮਣੇ ਆਵੇਗਾ ਜਾਂ ਫਿਰ ਨਹੀਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।